ਹਾਂਜੀ ਦੋਸਤੋ, M D job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਦਫ਼ਤਰ ਜ਼ਿਲ੍ਹਾ ਅਤੇ ਸੈਸ਼ਨ ਜੱਜ ਕਚਹਿਰੀਆਂ ਦੇ ਵਿੱਚ ਭਰਤੀ ਆਈ ਹੈਗੀ ਹੈ ਜੀ। ਵੱਖ-ਵੱਖ ਪੋਸਟਾਂ ਨੇ, NOTIFICATION ਜਾਰੀ ਕਰ ਦਿੱਤਾ ਗਿਆ ਜੀ। ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਇਸ ਵੀਡੀਓ ਦੇ ਵਿੱਚ। ਕਿਹੜੀਆਂ-ਕਿਹੜੀਆਂ ਪੋਸਟਾਂ ਨੇ, ਕਿਵੇਂ ਅਪਲਾਈ ਕਰਨਾ ਹੈ, ਕੌਣ-ਕੌਣ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ ਹੈ, ਕੀ ਕੁਆਲੀਫਿਕੇਸ਼ਨ ਹੈ, ਪੂਰੀ ਕੰਪਲੀਟ ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਧਿਆਨ ਨਾਲ ਅੰਤ ਤੱਕ ਜ਼ਰੂਰ ਦੇਖਣਾ, ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, NOTIFICATION ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਉਂਦਾ ਹੈ ਜੀ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਜਿਹੜੇ ਮੇਰੇ ਦੋਸਤਾਂ ਨੇ ਹਾਲੇ ਤੱਕ ਟੈਲੀਗ੍ਰਾਮ ਚੈਨਲ ਨਹੀਂ ਜੁਆਇਨ ਕੀਤਾ ਜੀ, ਉਹ ਵੀ ਕਰ ਲਓ, ਜੋ ਕਿ ਉਸ ਦਾ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ। ਉੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ, ਜੇ ਕੋਈ ਰਿਜ਼ਲਟ ਆਉਂਦਾ ਉਸ ਦੀ ਪੀਡੀਐਫ ਫਾਈਲ, ਕੋਈ ਆਫਲਾਈਨ ਫਾਰਮ ਹੁੰਦਾ ਉਸ ਦੀ ਪੀਡੀਐਫ ਫਾਈਲ, ਜਿਹੜੀਆਂ ਪੋਸਟਾਂ ਆਉਂਦੀਆਂ ਨੇ ਉਹਨਾਂ ਦੀ ਪੀਡੀਐਫ ਫਾਈਲ ਅਸੀਂ ਉੱਥੇ ਅਪਲੋਡ ਕਰਦੇ ਹਾਂ ਜੀ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਵੀਡੀਓ ਵੱਲ ਵੱਧਦੇ ਹਾਂ ਜੀ। ਸਭ ਤੋਂ ਪਹਿਲੀ ਪੋਸਟ ਦੀ ਗੱਲ ਕਰੀਏ ਤਾਂ ਕਲਰਕ ਦੀ ਪੋਸਟ ਹੈ ਜੀ, ਜਿਸ ਦੇ ਵਿੱਚ ਪੋਸਟਾਂ ਦੀ ਗਿਣਤੀ ਚਾਲੀ ਹੈ। ਐਡਹੌਕ ਬੇਸ ਦੇ ਉੱਤੇ ਪੋਸਟਾਂ ਨੇ। ਪੋਸਟਾਂ ਕੈਟਾਗਰੀ ਵਾਈਜ਼ ਇਸ ਪ੍ਰਕਾਰ ਵੰਡੀਆਂ ਹੋਈਆਂ ਨੇ ਜੀ। ਜਨਰਲ ਦੀਆਂ ਗਿਆਰਾਂ ਪੋਸਟਾਂ ਨੇ, ਜਨਰਲ ਵੂਮੈਨ ਦੀਆਂ ਤਿੰਨ ਪੋਸਟਾਂ ਨੇ, ਜਨਰਲ ਈਡਬਲਯੂਐਸ ਦੀਆਂ ਦੋ ਪੋਸਟਾਂ ਨੇ, ਜਨਰਲ ਈਡਬਲਯੂਐਸ ਵੂਮੈਨ ਦੀਆਂ ਦੋ ਪੋਸਟਾਂ ਨੇ, ਐਸਸੀ ਐਮ ਐਂਡ ਬੀ ਦੀਆਂ ਦੋ ਪੋਸਟਾਂ ਨੇ, ਐਸਸੀ ਅਦਰ ਆਫ ਪੰਜਾਬ ਦੀਆਂ ਤਿੰਨ ਪੋਸਟਾਂ ਨੇ, S C women M and B ਦੀਆਂ ਦੋ ਪੋਸਟਾਂ ਨੇ, ਐਸਸੀ ਵੂਮੈਨ ਅਦਰਜ਼ ਦੀਆਂ ਦੋ ਪੋਸਟਾਂ ਨੇ, ਐਸਸੀ ਈਐਸਐਮ ਦੀ ਇੱਕ ਪੋਸਟ ਹੈਗੀ ਹੈ ਜੀ। ਨੈਕਸਟ ਹੈ ਐਸਸੀ ਸਪੋਰਟਸਮੈਨ ਦੀ ਇੱਕ ਪੋਸਟ ਹੈ, ਬੀਸੀ ਦੀਆਂ ਦੋ ਪੋਸਟਾਂ ਨੇ, ਬੀਸੀ ਵੂਮੈਨ ਦੀ ਇੱਕ ਪੋਸਟ ਹੈ ਜੀ, ਬੀਸੀ ਈਐਸਐਮ ਦੀ ਇੱਕ ਪੋਸਟ ਹੈ, ਈਐਸਐਮ ਦੀਆਂ ਦੋ ਪੋਸਟਾਂ ਨੇ, ਈਐਸਐਮ ਵੂਮੈਨ ਦੀਆਂ ਦੋ ਪੋਸਟਾਂ ਨੇ ਜੀ, ਸਪੋਰਟਸਮੈਨ ਵੂਮੈਨ ਦੀ ਇੱਕ ਪੋਸਟ ਹੈਗੀ ਆ, ਪੀਡਬਲਯੂਡੀ ਦੀ ਇੱਕ ਪੋਸਟ ਹੈ ਜੀ, ਪੀਡਬਲਯੂਡੀ ਵੂਮੈਨ ਓਐਚ ਲੋਕੋਮੋਟਰ ਦੀ ਇੱਕ ਪੋਸਟ ਹੈਗੀ ਹੈ ਜੀ। ਉਸ ਤੋਂ ਬਾਅਦ ਪੇ ਸਕੇਲ ਦੀ ਗੱਲ ਕਰੀਏ ਤਾਂ ਉਨੱਤੀ ਹਜ਼ਾਰ ਦੋ ਸੌ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਊਗੀ ਜੀ। ਤੇ ਡਿਗਰੀ ਦੀ ਗੱਲ ਕਰੀਏ ਤਾਂ, ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਬੈਚਲਰ ਡਿਗਰੀ ਕਿਸੇ ਕੀ ਮਾਨਤਾ ਪ੍ਰਾਪਤ ਸੰਸਥਾ ਤੋਂ ਕੀਤੀ ਹੋਵੇ ਤੇ ਦਸਵੀਂ ਪੱਧਰ ਦੇ ਉੱਤੇ ਪੰਜਾਬੀ ਵਿਸ਼ੇ ਨਾਲ ਪਾਸ ਕੀਤੀ ਹੋਵੇ ਤੇ ਕੰਪਿਊਟਰ ਨੂੰ ਚਲਾਉਣ ਦਾ ਤੁਹਾਡੇ ਕੋਲ ਤਜਰਬਾ ਹੋਵੇ ਤੇ ਅਠਾਰਾਂ ਤੋਂ ਸੈਂਤੀ ਸਾਲ ਏਜ ਲਿਮਟ ਰੱਖੀ ਗਈ ਹੈ ਜੀ। ਇਹ ਕਲਰਕ ਦੀਆਂ ਪੋਸਟਾਂ ਸੀ। ਹੁਣ ਪੋਸਟਾਂ ਨੇ ਜੀ ਇਸ ਤੋਂ ਬਾਅਦ ਸਟੈਨੋਗ੍ਰਾਫਰ ਦੀਆਂ ਗ੍ਰੇਡ ਥ੍ਰੀ ਦੀਆਂ, ਇਹ ਵੀ ਐਡਹੌਕ ਬੇਸ ਦੇ ਉੱਤੇ ਨੇ। ਸੱਤ ਪੋਸਟਾਂ ਨੇ, ਜਿਸ ਦੇ ਵਿੱਚ ਕੈਟਾਗਰੀ ਵਾਈਜ਼ ਜਨਰਲ ਦੀਆਂ ਤਿੰਨ ਜੀ, ਜਨਰਲ ਵੂਮੈਨ ਲਈ ਇੱਕ ਜੀ, ਐਸਸੀ ਐਮ ਐਂਡ ਬੀ ਦੇ ਲਈ ਇੱਕ, S C women M and B ਦੇ ਲਈ ਇੱਕ, ਈਐਸਐਮ ਵੂਮੈਨ ਦੇ ਲਈ ਇੱਕ ਪੋਸਟ ਰਾਖਵੀਂ ਰੱਖੀ ਗਈ ਹੈਗੀ ਆ। ਤਨਖਾਹ ਦੀ ਗੱਲ ਕਰੀਏ, ਸੇਮ ਦਿੱਤੀ ਜਾਵੇਗੀ ਤਨਖਾਹ ਤੇ ਇਸ ਦੇ ਵਿੱਚ ਡਿਗਰੀ ਵੀ ਸੇਮ ਚਾਹੀਦੀ ਹੈ, ਬੈਚਲਰ ਡਿਗਰੀ ਕੀਤੀ ਹੋਵੇ ਕੋਈ ਵੀ ਮਾਨਤਾ ਪ੍ਰਾਪਤ ਸੰਸਥਾ ਤੋਂ, ਪੰਜਾਬੀ ਵਿਸ਼ੇ ਨਾਲ ਦਸਵੀਂ ਪਾਸ ਕੀਤੀ ਹੋਵੇ ਜੀ ਤੇ ਅਠਾਰਾਂ ਤੋਂ ਸੈਂਤੀ ਸਾਲ ਏਜ ਲਿਮਟ ਹੈਗੀ ਜੀ। ਕਲਰਕ ਦੀ ਸਿਲੈਕਸ਼ਨ ਦੇ ਲਈ ਜੀ ਤੁਹਾਡੇ ਲਈ ਟੈਸਟ ਹੋਵੇਗਾ ਜੋ ਕਿ ਦੋ ਘੰਟੇ ਦਾ ਹੋਵੇਗਾ। ਜਨਰਲ ਨੌਲੇਜ ਪੰਜਾਹ ਦੀ, ਇੰਗਲਿਸ਼ ਕੰਪੋਜੀਸ਼ਨ ਪੰਜਾਹ ਦੀ ਹੋਵੇਗੀ ਜੀ। ਟੋਟਲ ਸੌ ਨੰਬਰ ਦਾ ਹੋਵੇਗਾ। ਤੇਤੀ ਪਰਸੈਂਟ ਮਾਰਕਸ ਈਚ ਸਬਜੈਕਟ ਦੇ ਵਿੱਚੋਂ ਲੈਣੇ ਜ਼ਰੂਰੀ ਨੇ ਤੇ ਚਾਲੀ ਪਰਸੈਂਟ ਐਗਰੀਗੇਟ ਮਾਰਕਸ ਜੀ। ਉਸ ਤੋਂ ਬਾਅਦ ਤੁਹਾਡਾ ਕੰਪਿਊਟਰ ਪ੍ਰੋਫੀਸ਼ੀਐਂਸੀ ਟੈਸਟ ਲਿਆ ਜਾਵੇਗਾ, ਜਿਸ ਦੇ ਵਿੱਚ ਗੱਲ ਕਰੀਏ ਦਸ ਮਿੰਟ ਦਾ ਹੋਵੇਗਾ, ਜਿਸ ਦੇ ਵਿੱਚ ਤੁਸੀਂ ਇੰਗਲਿਸ਼ ਦੀ ਸਪੀਡ ਕੱਢਣੀ ਹੋਵੇ ਤੀਹ ਵਰਡ ਪਰ ਮਿੰਟ, ਤੀਹ ਵਰਡ ਪਰ ਮਿੰਟ ਹੋਣੀ ਚਾਹੀਦੀ ਹੈ ਜੀ ਇੰਗਲਿਸ਼ ਦੀ ਸਪੀਡ। ਤੇ ਇੱਕ ਤੁਹਾਡਾ ਸਪਰੈੱਡ ਸ਼ੀਟ ਦਸ ਨੰਬਰ ਦਾ ਤੁਹਾਡਾ ਸਪਰੈੱਡ ਸ਼ੀਟ ਟੈਸਟ ਲਿਆ ਜਾਵੇਗਾ। ਸਟੈਨੋਗ੍ਰਾਫਰ ਦੇ ਲਈ ਗੱਲ ਕਰੀਏ ਤਾਂ ਅੱਸੀ ਵਰਡ ਮਿੰਟ ਟੈਸਟ ਸਪੀਡ ਹੋਵੇਗੀ ਜੀ ਇੰਗਲਿਸ਼ ਦੀ, ਸ਼ਾਰਟ ਹੈਂਡ ਦੀ, ਤੇ ਸਪੀਡ ਕੰਪਿਊਟਰ ਦੇ ਉੱਤੇ ਵੀਹ ਵਰਡ ਪਰ ਮਿੰਟ ਹੋਣੀ ਚਾਹੀਦੀ ਹੈ ਜੀ ਕੰਪਿਊਟਰ ਦੇ ਉੱਤੇ ਸਪੀਡ। ਤੇ ਹੋਰ ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦੇ ਆਫੀਸ਼ੀਅਲ ਵੈਬਸਾਈਟ ਦੇ ਉੱਤੇ districts dot e courts dot gov dot in slash Firozpur ਦੇ ਉੱਤੇ ਵੀ ਸੰਪਰਕ ਕਰ ਸਕਦੇ ਹੋ ਜੀ। ਤੇ ਸਾਰੇ ਹੀ ਦਸਤਾਵੇਜ਼ਾਂ ਨੇ ਆਪਣੇ ਓਰੀਜਨਲ ਦਸਤਾਵੇਜ਼ ਤੇ ਵੈਲਿਡ ਆਇਡੈਂਟੀ ਪ੍ਰੂਫ ਲੈ ਕੇ ਪਹੁੰਚਣਾ ਹੈਗਾ ਜੀ। ਤੇ ਜਿਹੜੀਆਂ ਇਨਕੰਪਲੀਟ ਐਪਲੀਕੇਸ਼ਨ ਨੇ ਉਹ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ ਜੀ। ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ Office of the District and Session Judge Firozpur ਵੱਲੋਂ, ਜੋ ਕਿ ਛੇ ਛੇ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਭਰੀਆਂ ਜਾਣੀਆਂ ਨੇ। ਇਸ ਦੇ ਲਈ ਤੁਹਾਨੂੰ ਫਾਰਮ ਦੀ ਜ਼ਰੂਰਤ ਹੈਗੀ ਆ। ਫਾਰਮ ਤੁਹਾਨੂੰ ਲਿੰਕ ਤੁਹਾਡੇ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਮਿਲ ਜਾਣਗੇ, ਉੱਥੋਂ ਤੁਸੀਂ ਡਾਊਨਲੋਡ ਕਰਕੇ ਇਸ ਦੇ ਨਾਲ ਸਾਰੇ ਦਸਤਾਵੇਜ਼ ਲਗਾ ਕੇ ਇਹਨਾਂ ਦੇ ਦਿੱਤੇ ਹੋਏ ਪਤੇ ਦੇ ਉੱਤੇ ਭੇਜ ਦੇਣੇ ਹੈਗੇ ਨੇ ਜੀ। ਤੇ ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਜੇ ਕੋਈ ਕੁਐਸਚਨ ਹੁੰਦਾ ਤਾਂ ਕਮੈਂਟ ਸਾਨੂੰ ਕਰ ਦਿਆ ਕਰੋ, ਅਸੀਂ ਉਸ ਦਾ ਰਿਪਲਾਈ ਜ਼ਰੂਰ ਦੇਵਾਂਗੇ। ਧੰਨਵਾਦ।